ਗੁਰੂਨਗਰੀ ਅੰਮ੍ਰਿਤਸਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ 705 ਸਿੱਖ ਸ਼ਰਧਾਲੂਆਂ ਦਾ ਜੱਥਾ ਵਿਸਾਖੀ ਦਾ ਦਿਹਾੜਾ ਮਨਾਉਣ ਦੇ ਲਈ ਪਾਕਿਸਤਾਨ ਲਈ ਰਵਾਨਾ ਹੋ ਗਿਆ। ਦੱਸ ਦਈਏ ਕਿ ਇਹ ਜੱਥਾ ਪੰਜਾ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਵਿਖੇ ਵਿਸਾਖੀ ਦਾ ਤਿਉਹਾਰ ਮਨਾਉਣ ਤੋਂ ਬਾਅਦ 21 ਅਪ੍ਰੈਲ ਨੂੰ ਵਾਪਸ ਭਾਰਤ ਪਰਤੇਗਾ ਤੇ ਰਵਾਨਾ ਹੋਏ ਜੱਥੇ ਬਾਰੇ ਜਾਣਕਾਰੀ ਦਿੰਦੇ ਸਿੱਖ ਜੱਥਾ ਪਾਰਟੀ ਦੇ ਆਗੂ ਨੇ ਦੱਸਿਆ ਕਿ ਜੱਥਾ 21 ਅਪ੍ਰੈਲ ਨੂੰ ਵਾਪਸ ਪਰਤੇਗਾ। ਪੰਜਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਮਨਾਉਣ ਅਤੇ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਨ ਉਪਰੰਤ 21 ਅਪ੍ਰੈਲ ਨੂੰ ਭਾਰਤ ਆਉਣਗੇ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਭੇਜੇ ਗਏ 900 ਵੀਜ਼ੇ ਚੋਂ 195 ਵੀਜ਼ੇ ਰੱਦ ਕਰ ਦਿੱਤੇ ਗਏ ਨੇ ਤੇ 705 ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਦੀ ਆਗਿਆ ਮਿਲੀ ਹੈ।
ਸੰਤੋਖ ਸਿੰਘ, ਦਿੱਲੀ ਤੋਂ ਆਏ ਜੀ, ਰੋਹਣੀ ਤੋਂ। ਪਾਕਿਸਤਾਨ ਨਨਕਾਣਾ ਸਾਹਿਬ ਜਾਣਾ, ਪੰਜਾ ਸਾਹਿਬ ਜਾਣਾ, ਰੋੜੀ ਸਾਹਿਬ ਜਾਣਾ ਤੇ ਹੋਰ ਪੰਜ ਸੱਤ ਗੁਰਦੁਆਰੇ 'ਚ ਜਾਣਾ, ਜਿੱਥੇ ਜਿੱਥੇ ਵੀ ਜਿਵੇਂ ਜਿਵੇਂ ਸ਼ਡਿਊਲ ਦਿੱਤਾ ਸਾਨੂੰ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਲੈ ਕੇ ਜਾਣਗੇ, ਦਰਸ਼ਨ ਕਰਨ ਜਾ ਰਹੇ ਹਾਂ ਜੀ। ਵਿਸਾਖੀ 'ਤੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਹਾਂਜੀ, ਇਹ ਬਿਲਕੁਲ ਵੀਜ਼ਾ ਫ੍ਰੀ ਹੋਣਾ ਚਾਹੀਦਾ ਜੀ। ਖਾਸ ਕਰਕੇ ਜਦੋਂ ਅਸੀਂ ਗੁਰਪੁਰਬ ਹੁੰਦੇ ਨੇ, ਉਦੋਂ ਤਾਂ ਵੀਜ਼ਾ ਫ੍ਰੀ ਹੋਣਾ ਚਾਹੀਦਾ ਜੀ। ਜਿੱਥੇ ਜਿੱਥੇ ਮਤਲਬ ਸੰਗਤ ਜਾਣਾ ਚਾਹਵੇ, ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ। ਵੀਜ਼ਾ ਫ੍ਰੀ ਹੋਣਾ ਚਾਹੀਦਾ, ਵੀਜ਼ੇ 'ਤੇ ਨਹੀਂ ਹੋਣਾ ਚਾਹੀਦਾ। ਹੁਣ ਇਹ ਸਾਡੇ ਨਾਲ ਤਿੰਨ ਸਿੰਘਾਂ ਦਾ ਅਸੀਂ ਦਿੱਤਾ ਸੀਗਾ, ਇਹ ਬਜ਼ੁਰਗਾਂ ਦਾ ਵੀਜ਼ਾ ਲੱਗਾ ਹੀ ਨਹੀਂ ਗਾ ਹੈਗਾ ਜੀ। ਇਹ ਵਿਚਾਰੇ ਟਿਕਟ ਹੋਈ ਸੀ, ਸਾਰਾ ਕੁਝ ਹੋਇਆ ਸੀ, ਇਹਨਾਂ ਦਾ ਨਹੀਂ ਵੀਜ਼ਾ ਲੱਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇੱਦਾਂ ਦੀ ਪ੍ਰੋਬਲਮ ਨਾ ਹੋਵੇ। ਉਤਸ਼ਾਹ ਮਨ ਟੁੱਟਦਾ ਉਹਨਾਂ ਦਾ ਟੁੱਟਾ, ਸਾਡਾ ਮਨ ਵੀ ਟੁੱਟਾ ਵੀ ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਇਸ ਕਰਕੇ ਵੀਜ਼ਾ ਫ੍ਰੀ ਹੋਣਾ ਚਾਹੀਦਾ ਜੀ, ਜ਼ਰੂਰ ਹੋਣੀ ਚਾਹੀਦੀ ਹੈ ਜੀ। ਮੈਂ ਤਾਂ ਕਹਿੰਦਾ 60 ਤਾਂ ਥੋੜ੍ਹੇ ਜਿਹੇ ਘੱਟ ਵੀ ਹੋਣੀ ਚਾਹੀਦੀ ਹੈ, 50 ਤੋਂ ਹੀ ਸ਼ੁਰੂ ਹੋ ਜਾਣੀ ਚਾਹੀਦੀ ਆ। ਬਾਕੀਆਂ ਦਾ ਤਾਂ ਚਲੋ ਸਰਕਾਰਾਂ ਦਾ ਜਿਵੇਂ ਵੀ ਹੈਗਾ ਆਪਣੀ ਉਹਨਾਂ ਦੀ, ਇਹ ਸਰਕਾਰਾਂ ਦਾ ਅੱਗੋਂ ਰੂਲ ਦੇ ਜਿਵੇਂ ਵੀ ਉਹ ਫੋਲੋ ਕਰਨਗੇ, ਅਸੀਂ ਉਹ ਉਹਨਾਂ ਉਸ ਰੂਲਾਂ ਨੂੰ ਫੋਲੋ ਕਰਾਂਗੇ ਜੀ। ਤੇ ਪਰ ਜਾਣ ਦੇਣਾ ਚਾਹੀਦਾ ਬਜ਼ੁਰਗਾਂ ਨੂੰ ਤਾਂ ਜ਼ਰੂਰ ਜਾਣ ਦੇਣਾ ਚਾਹੀਦਾ।
ਮੈਂ 13ਵੀਂ ਵਾਰ ਜਿਹੜਾ ਜਥਾ ਲੈ ਕੇ ਜਾਣ ਦਾ ਮੈਨੂੰ ਸੁਭਾਗ ਸਮਾਂ ਮਿਲਿਆ। ਮੈਂ 13ਵੀਂ ਵਾਰ ਇਸ ਪੁਰਬ ਦੇ ਉੱਤੇ ਚੱਲਿਆ, ਖਾਲਸਾ ਸਾਜਣਾ ਦਿਵਸ ਦੇ ਉੱਤੇ।
ਜੀ ਜੀ।
ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਅਧਿਕਾਰੀ ਸਾਹਿਬਾਨਾਂ ਦੇ, ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਹੋਰਾਂ ਦੇ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਦਾਸ ਨੂੰ ਇਹ ਸੇਵਾ ਦਾ ਮੌਕਾ ਦਿੱਤਾ ਗਿਆ ਜਥੇ ਦੀ ਲੀਡਿੰਗ ਦੇ ਲਈ। ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਬੇਈਪੂਈ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਭੁਪਿੰਦਰ ਸਿੰਘ ਜੀ ਭਲਵਾਨ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੀਬੀ ਜੋਗਿੰਦਰ ਕੌਰ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਸੀਂ ਰਲ ਕੇ ਸਾਰੀ ਜਥੇ ਦੀ ਜਿਹੜੀ ਲੀਡਿੰਗ ਆ ਉਹ ਕਰਾਂਗੇ। ਤੇ
ਵਾਪਸੀ ਕਦੋਂ ਆ ਤੇ ਕਿੰਨੇ ਗੁਰਧਾਮਾਂ ਦੇ ਕਿੰਨਿਆਂ ਦੇ ਦਰਸ਼ਨ ਕਰਨੇ ਆ ਜੀ?
ਅੱਜ ਜਥੇ ਦੀ ਰਵਾਨਗੀ ਹੈ 12 ਤਰੀਕ ਤੋਂ ਤੇ 21 ਤਰੀਕ ਨੂੰ ਜਿਹੜੀ ਜਥੇ ਦੀ ਵਤਨ ਵਾਪਸੀ ਹੋਏਗੀ। ਤੇ ਪਹਿਲਾਂ ਸਭ ਤੋਂ ਪੰਜਾ ਸਾਹਿਬ, ਫਿਰ ਨਨਕਾਣਾ ਸਾਹਿਬ, ਫਿਰ ਡੇਰਾ ਸਾਹਿਬ, ਕਰਤਾਰਪੁਰ ਸਾਹਿਬ, ਇਹ ਸਾਰੇ ਅਸਥਾਨਾਂ ਦੇ ਉੱਤੇ ਜਥੇ ਨੇ ਜਿਹੜੇ ਦਰਸ਼ਨ ਦੀਦਾਰ ਕਰਨੇ ਨੇ। ਸੱਚਾ ਸੌਦਾ ਸਾਹਿਬ ਵਿਖੇ ਵੀ ਜਾਣਾ ਹੈ ਤੇ ਸਾਰੇ ਹੀ ਰਲ ਮਿਲ ਕੇ ਭੈਣਾਂ ਭਰਾਵਾਂ ਦੇ ਨਾਲ ਪਰਿਵਾਰਾਂ ਦੀ ਤਰ੍ਹਾਂ ਅਸੀਂ ਜਿਹੜੇ ਦਰਸ਼ਨ ਦੀਦਾਰ ਨੇ।
ਕੁੱਲ ਕਿੰਨੇ ਮੈਂਬਰ ਬਾਈ ਟ੍ਰੇਨ ਹੈ ਕਿ ਬਾਈ ਫੁੱਟ ਜਾਣਾ ਜੀ?
ਕੁੱਲ ਮੈਂਬਰ ਜਿਹੜੇ 900 ਅਪਲਾਈ ਕੀਤਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ 195 ਵੀਜ਼ਾ ਜਿਹੜਾ ਉਹ ਕੱਟ ਦਿੱਤਾ ਗਿਆ ਤੇ 705 ਪ੍ਰਾਣੀਆਂ ਨੂੰ ਵੀਜ਼ਾ ਮਿਲਿਆ। ਤੇ ਇਹਦੇ ਲਈ ਵੀ ਅਸੀਂ ਸਨਿਮਰ ਬੇਨਤੀ ਗੌਰਮੈਂਟਾਂ ਨੂੰ ਕਰਦੇ ਹਾਂ ਕਿ ਇਹ ਅਤਿ ਨਿੰਦਣਯੋਗ ਕਾਰਵਾਈ ਹੈ ਕਿ ਕਿਸੇ ਸ਼ਰਧਾਲੂ ਦੀ ਆਸਥਾ ਨੂੰ ਢਾਹ ਲੱਗਣੀ ਇਹ ਚੰਗੀ ਨਹੀਂ ਹੈ ਤੇ ਜਿਹੜੇ ਵੀ ਪ੍ਰਾਣੀ ਨੇ ਅਪਲਾਈ ਕੀਤਾ, ਉਹਨੂੰ ਹਰ ਇੱਕ ਨੂੰ ਵੀਜ਼ਾ ਜਿਹੜਾ ਉਹ ਮਿਲਣਾ ਚਾਹੀਦਾ। ਇਹ ਸਾਡੀ ਸਨਿਮਰ ਬੇਨਤੀ ਹੈ।
ਸਿੰਘ ਸਾਹਿਬ ਜੀ, ਇੱਥੋਂ ਅਟਾਰੀ ਤੋਂ ਅੱਗੇ ਕਿਸ ਤਰ੍ਹਾਂ ਤੁਸੀਂ ਜਾਓਗੇ? ਬਾਈ ਟ੍ਰੇਨ ਜਾਓਗੇ? ਅੱਗੇ ਪਾਕਿਸਤਾਨ ਕਮੇਟੀ ਤੁਹਾਨੂੰ ਲੈਣ ਵਾਸਤੇ ਆਉਂਦੀ?
ਅਟਾਰੀ ਤੋਂ ਬੱਸਾਂ ਦੇ ਰਾਹੀਂ ਡੇਰਾ ਸਾਹਿਬ ਲਾਹੌਰ ਪਹੁੰਚਾਂਗੇ ਤੇ ਉੱਥੋਂ ਰੇਲਵੇ ਦੇ ਰਾਹੀਂ, ਟ੍ਰੇਨਾਂ ਦੇ ਰਾਹੀਂ ਜਿਹੜਾ ਜਥਾ ਪੰਜਾ ਸਾਹਿਬ ਵਿਖੇ ਜਾਏਗਾ।
ਜੀ, ਧੰਨਵਾਦ। ਸੋ ਇਹ ਸਨ
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
98155 120 50।